ਕੋਈ ਵਗਦੀ ਨਹਿਰ ਹੋਵੇ ਨੀ, ਕੋਈ ਵਗਦੀ ਨਹਿਰ ਹੋਵੇ। ਹਾਏ, ਕੋਈ ਵਗਦੀ ਨਹਿਰ ਹੋਵੇ ਨੀ, ਕੋਈ ਵਗਦੀ ਨਹਿਰ ਹੋਵੇ। ਅਸੀਂ ਜਿੱਥੇ ਮਰਜੀ ਰਹੀਏ, ਸਿਰ ਸਾਈਆਂ ਦਾ ਪੈਰ ਹੋਵੇ ਨੀ, ਸਿਰ ਸਾਈਆਂ ਦਾ ਪੈਰ ਹੋਵੇ। ਹਾਏ, ਸਿਰ ਸਾਈਆਂ ਦਾ ਪੈਰ ਹੋਵੇ ਨੀ, ਸਿਰ ਸਾਈਆਂ ਦਾ ਪੈਰ ਹੋਵੇ। ਇਸ਼ਕ ਦੇ ਡੰਗਿਆਂ ਦਾ ਨੀ ਕੋਈ ਵੱਖਰਾ ਹੀ ਸ਼ਹਿਰ ਹੋਵੇ ਨੀ, ਕੋਈ ਵੱਖਰਾ ਹੀ ਸ਼ਹਿਰ ਹੋਵੇ। ਹਾਏ, ਕੋਈ ਵੱਖਰਾ ਹੀ ਸ਼ਹਿਰ ਹੋਵੇ ਨੀ, ਕੋਈ ਵੱਖਰਾ ਹੀ ਸ਼ਹਿਰ ਹੋਵੇ। ਆਟਾ ਗੁੰਨਦੀ ਮੈਂ ਜੋ ਜੋ ਕੇ, ਆਟਾ ਗੁੰਨਦੀ ਮੈਂ ਜੋ ਜੋ ਕੇ। ਚਿੱਠੀ ਆਈ ਮੈਨੂੰ ਪੀਰ ਦੀ, ਅੱਖਾਂ ਸੁੱਜ ਗਈਆਂ ਰੋ ਰੋ ਕੇ, ਅੱਖਾਂ ਸੁੱਜ ਗਈਆਂ ਰੋ ਰੋ ਕੇ। ਚਿੱਠੀ ਆਈ ਮੈਨੂੰ ਪੀਰ ਦੀ, ਅੱਖਾਂ ਸੁੱਜ ਗਈਆਂ ਰੋ ਰੋ ਕੇ ਨੀ, ਅੱਖਾਂ ਸੁੱਜ ਗਈਆਂ ਰੋ ਰੋ ਕੇ। ਕਿਸੇ ਕੁਕੜੀ ਨੂੰ ਸੀ ਕਰੀਏ ਨੀ, ਕਿਸੇ ਕੁਕੜੀ ਨੂੰ ਸੀ ਕਰੀਏ। ਜਿੱਥੇ ਮੇਰਾ ਪੀਰ ਵਸਦਾ ਏ, ਬੱਚੇ ਬੱਚੇ ਨੂੰ ਜੀ ਜੀ ਕਰੀਏ ਨੀ, ਬੱਚੇ ਨੂੰ ਜੀ ਜੀ ਕਰੀਏ। ਹਾਏ, ਬੱਚੇ ਬੱਚੇ ਨੂੰ ਵੀ ਜੀ ਕਰੀਏ ਨੀ, ਬੱਚੇ ਬੱਚੇ ਨੂੰ ਵੀ ਜੀ ਕਰੀਏ। ਦਾਤੇ ਨੇ ਆਣਾ ਹੋਵੇ, ਦਾਤੇ ਨੇ ਆਣਾ ਹੋਵੇ, ਸਾਡੀ ਪਹਿਲੀ ਮੁਲਾਕਾਤ ਹੋਵੇ ਨੀ, ਸਾਡੀ ਪਹਿਲੀ ਮੁਲਾਕਾਤ ਹੋਵੇ। ਹਾਏ ਨੀ, ਸਾਡੀ ਪਹਿਲੀ ਮੁਲਾਕਾਤ ਹੋਵੇ ਨੀ, ਸਾਡੀ ਪਹਿਲੀ ਮੁਲਾਕਾਤ ਹੋਵੇ।
ਕੋਠੇ ਤੇ ਕਿੱਲ ਮਾਹੀਆ ਵੇ, ਕੋਠੇ ਤੇ ਕਿੱਲ ਮਾਹੀਆ, ਲੋਕਾਂ ਦੀਆਂ ਰੋਣ ਅੱਖੀਆਂ, ਸਾਡਾ ਰੋਂਦਾ ਏ ਦਿਲ ਮਾਹੀਆ ਵੇ, ਸਾਡਾ ਰੋਂਦਾ ਏ ਦਿਲ ਮਾਹੀਆ। ਹਾਏ, ਸਾਡਾ ਰੋਂਦਾ ਏ ਦਿਲ ਮਾਹੀਆ ਵੇ, ਸਾਡਾ ਰੋਂਦਾ ਏ ਦਿਲ ਮਾਹੀਆ। ਵੇ ਚਾਟੀ ਚ ਮਧਾਣੀ ਖੜਕੇ ਨੀ, ਚਾਟੀ ਚ ਮਧਾਣੀ ਖੜਕੇ, ਵੇਖੀਂ ਦਾਤਾ ਛੱਡ ਨਾ ਦੇਵੀਂ ਕਿਤੇ ਬਾਂਹ ਫੜ ਕੇ ਵੇ, ਕਿਤੇ ਬਾਂਹ ਫੜ ਕੇ। ਹਾਏ ਵੇ ਦਾਤਾ ਛੱਡ ਨਾ ਦੇਵੀਂ ਕਿਤੇ ਬਾਂਹ ਫੜ ਕੇ ਵੇ, ਹਾਏ ਬਾਂਹ ਫੜ ਕੇ। ਕੋ ਨੀ ਪੱਖਾ ਕੋਈ ਹਵਾ ਦੇਵੇ ਨੀ, ਕੋਈ ਪੱਖਾ ਹਵਾ ਦੇਵੇ, ਸਾਈਂ ਖੁਦਾ ਦੇਵੇ, ਸਾਈਂ ਸੱਜਣ ਦੇਵੇ ਵੇ, ਸੱਜਣ ਦੇਵੇ।